ਇਸ Boing 727 ਪਲੇਨ ਨੂੰ ਇੱਕ ਵਾਰ ਵੇਖ ਕੇ ਤੁਹਾਨੂੰ ਇਸ ਤਰ੍ਹਾਂ ਲੱਗ ਸਕਦਾ ਹੈ ਜਿਵੇਂ ਇਹ ਕੋਈ ਲਵਾਰਿਸ ਛੱਡਿਆ ਹੋਇਆ ਪਲੇਨ ਹੈ, ਪਰ ਇਸ ਤਰ੍ਹਾਂ ਨਹੀਂ ਹੈ। ਇਸ 74 ਸਾਲ ਦੇ ਆਦਮੀ ਦਾ ਨਾਮ ਹੈ ਬਰੂਸ ਤੇ ਇਹ ਇਸ ਪਲੇਨ ਵਿੱਚ ਪਿਛਲੇ 20 ਸਾਲਾਂ ਤੋਂ ਰਹਿ ਰਿਹਾ ਹੈ। ਬਰੂਸ ਜੰਗਲ ਵਿੱਚ ਇਕੱਲਾ ਕਿਸ ਤਰ੍ਹਾਂ ਰਹਿੰਦਾ ਹੈ ਅਤੇ ਇਹ ਪਲੇਨ ਇੱਥੇ ਕਿਸ ਤਰ੍ਹਾਂ ਆਇਆ, ਇਹ ਸਭ ਜਾਣਨ ਤੋਂ ਪਹਿਲਾਂ ਇੱਕ ਵਾਰ ਇਹ ਦੇਖ ਲਵੋ ਕਿ ਇਸ ਪਲੇਨ ਵਿੱਚ ਬਿਜਲੀ, WiFi, washroom, washing machine, kitchen ਤੇ ਸੁਵਿਧਾ ਦਾ ਉਹ ਹਰ ਸਮਾਨ ਹੈ ਜੋ ਇੱਕ ਘਰ ਵਿੱਚ ਹੁੰਦਾ ਹੈ। ਤੁਸੀਂ ਇਹ ਤਾਂ ਜਾਣਦੇ ਹੀ ਹੋਵੋਗੇ ਕਿ ਕਿਸੇ ਪਲੇਨ ਦੀ ਬਾਡੀ ਇਸ ਤਰ੍ਹਾਂ ਦੇ ਮਟੀਰੀਅਲ ਦੇ ਨਾਲ ਬਣਾਈ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦੇ ਮੌਸਮ ਦਾ ਕੋਈ ਪ੍ਰਭਾਵ ਨਾ ਪਵੇ। ਇਸ ਲਈ ਇਹ ਪਲੇਨ ਇੰਨੇ ਲੰਮੇ ਸਮੇਂ ਤੋਂ ਇਸ ਜੰਗਲ ਵਿੱਚ ਖੜਾ ਹੈ ਤੇ ਇਸ ਦਾ ਕੋਈ ਨੁਕਸਾਨ ਵੀ ਨਹੀਂ ਹੋਇਆ। ਅਗਰ ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਹ ਪਲੇਨ ਕ੍ਰੈਸ਼ ਹੋ ਕੇ ਇਸ ਜੰਗਲ ਵਿੱਚ ਆਇਆ, ਤਾਂ ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਪੂਰੀ ਦੁਨੀਆ ਵਿੱਚ ਹਰ ਰੋਜ਼ 3 ਤੋਂ 4 ਜਹਾਜ਼ਾਂ ਨੂੰ ਸਕ੍ਰੈਪ ਕਰ ਦਿੱਤਾ ਜਾਂਦਾ ਹੈ ਅਤੇ ਇਸ ਤਰ੍ਹਾਂ ਹੀ ਇਹ ਵਾਲਾ ਰਿਟਾਇਰਡ ਪਲੇਨ ਵੀ ਬਰੂਸ ਨੇ 1 ਲੱਖ ਡਾਲਰ ਵਿੱਚ ਖਰੀਦਿਆ ਸੀ। ਇਸ ਤੋਂ ਬਾਅਦ ਇਸ ਪਲੇਨ ਨੂੰ ਓਰੇਗਨ ਦੇ ਜੰਗਲਾਂ ਵਿੱਚ ਡਿਲੀਵਰ ਕਰਵਾਇਆ ਗਿਆ। ਕਾਫੀ ਸਾਲ ਪਹਿਲਾਂ ਬਰੂਸ ਨੇ ਇਸ ਜੰਗਲ ਵਿੱਚ ਇਹ 10 ਏਕੜ ਜ਼ਮੀਨ ਖਰੀਦੀ ਸੀ। ਹੁਣ ਇਹ ਬਰੂਸ ਦਾ ਪਲੇਨ ਹਾਊਸ ਇੱਕ ਟੂਰਿਸਟ ਅਟਰੈਕਸ਼ਨ ਬਣਿਆ ਹੋਇਆ ਹੈ। ਪਲੀਜ਼ ਲਾਈਕ ਐਂਡ ਸਬਸਕ੍ਰਾਈਬ। ਧੰਨਵਾਦ।